ਹੋ ਮੈਂ ਤਾਂ ਚੜੂੰਗਾ, ਮੈਂ ਤਾਂ ਚੜੂੰਗਾ, ਮੈਂ ਤਾਂ ਚੜੂੰਗਾ, ਹੱਪ ਹੱਪ, ਮੈਂ ਤਾਂ ਚੜੂੰਗਾ ਤਾਰ ਤੇ, ਮੈਂ ਤਾਂ ਚੜੂੰਗਾ। ਉਹ ਲੈ ਵੀ ਚੱਲਿਆ, ਤੂੰ ਫੜ ਲੈ, ਤੂੰ ਫੜ ਲੈ ਜਿਗਰੀਆ ਯਾਰਾ, ਉਸਤਾਦ ਤੇਰਾ ਕੰਬਾਈਨ ਚਲਾਊਗਾ, ਤੇਰੇ ਮਾਰ ਕੇ ਗਰੋ ਦੇ ਗੋਰਿਆ। ਆ ਗਿਆ ਨੀ ਰਾਣੀਏ, ਚੜ ਗਿਆ ਨੀ ਰਾਣੀਏ ਤੇਰੇ ਤੇ ਕਰਨੈਲ। ਡਿੱਕ ਡੁੱਕ ਲੱਗਿਆ ਸਿਸਟਮ ਮੇਰਾ ਸਾਲਾ ਮੂਸੇ ਵਾਲੇ ਦੇ ਗਾਣੇ। ਓ ਚਾਚਾ, ਚਾਚਾ, ਵੂ! ਉਰੇ ਆ, ਉਰੇ ਆ ਮਾੜਾ। ਓਏ ਗੱਲ ਤਾਂ ਸੁਣ ਲੈ, ਉਰੇ ਗੱਲ ਸੁਣ ਲੈ ਯਾਰ, ਮੇਨ ਮੇਰੇ ਸਾਲੇ ਦੀ ਅਸਲੀ ਗੱਲ ਤਾਂ ਰਹਿ ਨਹੀਂ ਗਈ।
ਯਾਰ ਦਿਮਾਗ ਖਾਈ ਜਾਂਦਾ।
ਓ ਗੱਲ ਸੁਣ ਮਾੜਾ ਜਿਹਾ, ਗੱਲ ਸੁਣ, ਉਰੇ ਆ।
ਉਹ ਛੱਲੀ ਦੱਸ ਦੇ।
ਓ ਉਰੇ ਤਾਂ ਮੇਨ ਤਾਂ ਮੇਰੇ ਸਾਲੇ ਦੀ ਐਕਸਪੋਜ਼ ਗੱਲ ਕਰਨ ਵਾਲੀ ਤਾਂ ਰਹਿ ਗਈ, ਆਪਾਂ ਐਕਸਪੋਜ਼ ਤਾਂ ਗੱਲ ਕਰੀ ਨਹੀਂ। ਚਾਚਾ ਗੱਲ ਸੁਣ ਓਏ, ਸਿੱਧੂ ਮੂਸੇ ਵਾਲੇ ਦੀ ਫੋਟੋ ਲਾ ਇਹਦੇ ਤੇ। ਮੇਰੀ ਗੱਲ ਸੁਣ, ਜੱਟ ਕਿਸਮਤ ਦਾ ਐਡਾ ਧਨੀ ਸੀ ਨਾ, ਜੇ ਮਿੱਟੀ ਨੂੰ ਹੱਥ ਲਾ ਦਿੰਦਾ ਸੀ ਸੋਨਾ ਬਣ ਜਾਂਦਾ ਸੀ। ਜੇ ਆਪਾਂ ਸਿੱਧੂ ਮੂਸੇ ਵਾਲੇ ਦੀ ਫੋਟੋ ਲਾਤੀ ਕੰਬਾਈਨ ਤੇ, ਇੱਕ ਦੀਆਂ 50 ਬਣਨਗੀਆਂ।
ਫਿਰ ਐਂ ਕਰਦੇ ਉੱਥੋਂ ਰਾਹ ਚੋਂ ਲੈ ਕੇ ਲਾ।
ਓ ਜਾ ਪਰੇ, ਰਾਹ ਚੋਂ ਕਿੱਥੋਂ ਮਿਲੂ?
ਓਏ ਮੇਰਿਆ ਸਾਲਿਆ ਮੇਰਿਆ, ਸਿੱਧੂ ਮੂਸੇ ਵਾਲਾ ਉਹ ਰੋਡਾਂ ਤੇ ਥਾਂ ਥਾਂ ਤੇ ਤਸਵੀਰਾਂ ਪਈਆਂ ਨੇ ਉਹਦੀਆਂ ਵਿਕਦੀਆਂ।
ਹੈਂ? ਹੈਂ? ਗੱਲ ਤਾਂ ਤੇਰੀ ਸਹੀ ਆ, ਉਹਨੇ ਕਿਹਾ ਸੀ ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕਦੀਆਂ, ਰਾਹ ਚੋਂ ਲਾਵਾਂਗੇ।
ਲੈ ਕੇ ਲਾ ਦਾਂਗੇ।
ਹਾਂ, ਲੈ ਵੀ ਚੱਲਿਆ ਹੋ ਕਰਾਂ ਮਾੜਾ ਜਿਹਾ ਸਾਈਡ ਤੇ, ਇੱਧਰ ਆ ਜਾ ਕਰਾਂ।
ਮੇਰੀ ਗੱਲ ਸੁਣ ਲੈ।
ਹੈਂ?
ਗੱਡੀ ਦੇ ਪਿੱਛੇ ਪਿੱਛੇ ਰੱਖੀਂ ਕੰਬਾਈਨ, ਕਿਤੇ ਮੂਹਰੇ ਕੱਢ ਦੇ।
ਇਹ ਨਹੀਂ ਪਤਾ ਮੇਰਾ, ਇਹ ਮੇਰੇ ਤੇ ਡਿਪੈਂਡ ਆ, ਮੇਰੇ ਮੂਡ ਤੇ ਡਿਪੈਂਡ ਆ, ਠੀਕ ਆ ਨਾ?
ਚੰਗਾ।
ਚੰਗਾ, ਬਸ ਤੂੰ ਚੱਲ ਕਰਾਂ ਮੂਹਰੇ ਲਾ ਲਾ।
ਮੈਂ ਕਹਿਣਾ
ਮੈਂ ਤੇ ਮੇਰਾ ਚੇਲਾ ਇਕੱਠੇ ਆਵਾਂਗੇ ਚਾਚਾ, ਮੈਂ ਤੇ ਮੇਰਾ ਚੇਲਾ ਇਕੱਠੇ ਆਵਾਂਗੇ।
ਚੇਲਾ ਕਦੋਂ ਬਣ ਗਿਆ ਓਏ?
ਓਏ ਚੇਲੇ ਗੁਰੂ ਇੱਕੋ ਹੀ ਹੁੰਦੇ ਆ, ਭਰਾ ਛੋਟਾ, ਠੀਕ ਹੈ ਨਾ?
ਗੱਪੀ ਬੰਦਾ, ਇਹਦੇ ਪਿੱਛੇ ਨਾ ਲੱਗ ਜੀਂ।
ਓ ਜਾ ਪਰੇ, ਤੂੰ ਤਾਂ ਮੈਂ ਨਾ ਕਦੇ ਝੂਠ ਹੀ ਨਹੀਂ ਬੋਲਿਆ, ਠੀਕ ਆ ਨਾ? ਚਾਚੀ ਨੂੰ ਸਾਰਾ ਕੁਝ ਦੱਸ ਦੂੰ ਜਾ ਕੇ, ਮੁੜ ਕੇ ਛਿੱਤਰ ਖਾਨਾ ਹੁੰਨਾ ਉਹ ਤੋਂ, ਬੋਲਦਾ ਨਹੀਂ। ਹੈਂ?
ਮੇਰੀ ਗੱਲ ਸੁਣ।
ਹਾਂ।
ਪਿੱਛੇ ਰੱਖੀਂ ਕੰਬਾਈਨ, ਮੂਹਰੇ।
ਪਿੱਛੇ ਹੀ ਰੱਖੂੰਗਾ।
ਨਾ, ਮੇਰੀ ਗੱਲ ਸੁਣ ਲੈ, ਬੰਦੇ ਤੋਂ ਕੰਮ ਲੈਣਾ ਵੜਿਆ ਕੇ।
ਵੜਿਆ ਕੇ।
ਲੜ ਕੇ ਨਾ ਕਰੋ, ਠੀਕ ਹੈ? ਮੁੰਡਾ ਸਿਆਣਾ ਇਹ।
ਬੇਫਿਕਰ ਹੋ।
ਪੜ੍ਹਿਆ ਲਿਖਿਆ ਮੁੰਡਾ, ਊਈਂ ਕਿਤੇ ਫੁੱਦੂ ਨਾ ਬਣਾ।
ਬੇਫਿਕਰ ਹੋ ਜਾ, ਬੇਫਿਕਰ।
ਸਮਝ ਆ ਗਈ ਗੱਲ?
ਹਾਏ ਹਾਏ, ਇਹ ਤਾਂ ਕਹਿੰਦੀ ਤੋਰ ਲਾ।
ਇਹਦੇ ਪਿੱਛੇ ਬਾਹਲਾ ਨਾ ਲੱਗੀਂ ਬਾਈ, ਚੰਗਾ?
ਨਾ ਨਾ, ਕੋਈ ਨਹੀਂ, ਕੋਈ ਨਹੀਂ, ਜਾ ਤੂੰ ਕਰਾਂ।
ਜੋ ਤੇ ਇਹ ਬੰਦਾ
ਸਾਈਡ ਤੇ ਕਰ ਲੈ, ਸਾਈਡ ਤੇ ਓਏ, ਸਾਈਡ ਤੇ।
ਅੱਛਾ ਲਾ ਦੋ ਧੂਫ।
ਇਹ ਨਾ ਹੋਵੇ ਮੈਂ ਲਤੜ ਦਿਆਂ।
ਉਹ ਤੇਰੇ ਸਿਰ ਤੇ ਲਾ ਦੀਂ ਧੂਫ।
ਓ ਜਾ, ਜਾ ਪਰੇ ਸੁੱਡਲਾ, ਸੁੱਡਲਾ।
ਸਿਰ ਤੇ ਲਾ ਦੇ।
ਤੇਰੇ ਸਾਲੇ ਜਿਹੜਾ ਦੋ ਵਾਲਾ ਮਚਾਉਣ ਨੂੰ ਫਿਰਦਾ, ਠੀਕ ਹੈ ਨਾ, ਇੱਥੇ ਲਾ ਦੇਣੇ ਆਪਾਂ, ਠੀਕ ਹੈ।
ਚੱਲ ਆ ਜਾ ਫਿਰ, ਪਿੱਛੇ ਪਿੱਛੇ ਰੱਖੀਂ ਚੰਗਾ।
ਪਿੱਛੇ ਰੱਖੂੰਗਾ। ਤੂੰ ਇਹਨੂੰ ਤੋਰ ਲਾ ਆਪਦੀ ਮਾਂ ਨੂੰ ਜਾ ਕੇ।
ਮੂਹਰੇ ਨਾ ਕੱਢ ਦੀਂ।
ਮੈਨੂੰ ਚਾਚਾ ਚੰਡਾਲ ਚੜ ਗਿਆ। ਲੜਾਈ ਨਾ ਪਾਈਂ, ਹਾੜੇ ਹਾੜੇ ਲੜਾਈ ਨਾ ਪਾਈਂ, ਤੋਰ ਲੈਣ ਦੇ ਓਏ, ਤੋਰ ਲਾ। ਉਹ ਕਦੋਂ ਪਹੁੰਚਾਂਗੇ? ਐਮਪੀ ਜਾਣਾ।
ਓਏ ਖੜ ਜਾ, ਉੱਤੇ ਜਾ ਇਹਨੇ 2 ਮਿੰਟ
ਤੋਰ ਲੈ ਹੁਣ।
ਓ ਖੜ ਜਾ ਯਾਰ ਹੁਣ ਉੱਤੇ।
ਤੋਰ ਲੈ ਹੁਣ, ਲਤੜ ਦੂੰ।
ਓਏ ਖੜ ਜਾ ਯਾਰ, ਇੱਕ ਮਿੰਟ ਖੜਾ ਲੈ।